ਹਾਂਜੀ ਸਰ।
ਇਹ ਜੀ 3-4 ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਸਾਡੇ ਕੋਲ ਰਿਪੋਰਟ ਹੋਇਆ ਸੀਗਾ। ਇੱਕ ਸੁਰਜੀਤ ਕੌਰ ਨਾਂ ਦੀ ਲੇਡੀ ਹੈ ਸੁੰਦਰ ਨਗਰ ਦੀ। ਇਹਨਾਂ ਨੇ ਦੱਸਿਆ ਸੀ ਕਿ ਇਹ ਇਕੱਲੇ ਹੀ ਘਰ 'ਚ ਰਹਿੰਦੇ ਆ, NRI ਨੇ, ਇਕੱਲੇ ਹੀ ਘਰ 'ਚ ਰਹਿੰਦੇ ਆ, ਬਾਹਰੋਂ ਆਏ ਹੋਏ ਸੀ। ਇਹਨਾਂ ਨੇ ਦੱਸਿਆ ਵੀ ਰਾਤ ਕਰੀਬ ਕੋਈ 12:30 1 ਵਜੇ ਦੇ ਕਰੀਬ ਇਹਨਾਂ ਦੇ ਘਰ ਕੋਈ ਦੋ ਮੋਨੇ ਨੌਜਵਾਨ ਮਫਲਡ ਫੇਸ ਐਂਟਰ ਹੋਏ ਤੇ ਉਹਨਾਂ ਦੇ ਕੋਲ ਦਾਤਰ ਸੀਗਾ। ਦਾਤਰ ਦੀ ਨੋਕ ਤੇ ਉਹਨਾਂ ਨੇ ਇਹਨਾਂ ਦੇ ਗਹਿਣੇ, ਜਿਹਦੇ ਵਿੱਚ ਚੈਨੀ, ਇਹਨਾਂ ਦੀਆਂ ਦੋ ਵਾਲੀਆਂ, ਦੋ ਟੋਪਸ ਔਰ ਦੋ ਸ਼ਾਂਪਾਂ ਤੇ ਦੋ ਘੜੀਆਂ ਤੇ ਇੱਕ ਮੋਬਾਈਲ ਫੋਨ, ਇਹ ਜਿਹੜਾ ਸਮਾਨ ਹੈ ਇਹਨਾਂ ਦੇ ਕੋਲ ਜਿਹੜਾ ਉਹ ਖੋਹ ਕੇ ਤੇ ਲੈ ਗਏ। ਇਹਦੀ ਜਿਹੜੀ ਹੈ ਜਦੋਂ ਅਸੀਂ ਟੈਕਨੀਕਲੀ ਅਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਅਸੀਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕੀਤੀ ਤੇ ਇਹ ਸਾਨੂੰ ਪਤਾ ਲੱਗਾ ਵੀ ਇੱਕ ਸਰਵਨ ਸਿੰਘ ਸਨ of Akashdeep Singh ਨਾਂ ਦਾ ਵਿਅਕਤੀ ਹੈ, ਜਿਹੜਾ ਭੁੰਦੜੀ ਪਿੰਡ ਸਿੱਧਵਾਂ ਬੇਟ ਦੇ ਥਾਣੇ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਹੈ। ਇਹ ਬੇਸਿਕਲੀ ਇਹ ਲੇਡੀ ਦਾ ਭਤੀਜਾ ਹੀ ਹੈ, ਲੇਡੀ ਦੇ ਭਰਾ ਦਾ ਮੁੰਡਾ ਹੀ ਹੈ। ਇਹ ਕੁਝ ਦਿਨ ਪਹਿਲੇ ਉੱਥੇ ਰਹਿ ਕੇ ਗਿਆ ਸੀਗਾ। ਇਹ ਤੇ ਇੱਕ ਅੱਗੇ ਉਹਦੇ ਮਾਮੇ ਦਾ ਮੁੰਡਾ ਹੈ ਕਰਨ, ਜਿਹੜਾ ਵਾ ਇਹ ਹੈਗਾ ਵਾ ਧਰਮਕੋਟ ਥਾਣੇ ਦੇ ਵਿੱਚ ਪਿੰਡ ਪੈਂਦਾ ਇਹਦਾ ਤਾਰੇਚੱਕ, ਉੱਥੇ ਦਾ ਰਹਿਣ ਵਾਲਾ ਹੈ। ਇਹਨਾਂ ਦੋਨਾਂ ਨੇ ਮਿਲ ਕੇ ਜਿਹੜਾ ਰਾਤ ਨੂੰ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ, ਜੋ ਕਿ ਇਹਨਾਂ ਦੋਨਾਂ ਨੂੰ ਜਿਹੜਾ ਹੈ ਥਾਣੇ ਸਿਟੀ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਨਾਂ ਦੇ ਕੋਲ ਜਿਹੜਾ ਸਾਰਾ ਸਮਾਨ ਦਾ ਬਰਾਮਦ ਕਰ ਲਿਆ ਗਿਆ। ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ, ਜਿਹੜਾ ਝਾਂਜਰਾਂ ਦਾ ਜੋੜਾ, ਦੋ ਘੜੀਆਂ ਇਹਨਾਂ ਦੇ ਕੋਲੋਂ, ਮੁੰਦਰੀਆਂ, ਜਿਹੜਾ ਸੋਨਾ, ਜਿੰਨਾ ਜਿਹੜਾ ਸੋਨਾ ਸੀਗਾ, ਯਾਨੀ ਕਿ ਟੋਟਲ 100% ਜਿਹੜੀ ਹੈ ਉਹ ਰਿਕਵਰੀ ਇਹਨਾਂ ਦੇ ਕੋਲੋਂ ਕਰ ਲਈ।
ਸਰ, ਇਹਨਾਂ ਦੀ ਕੋਈ ਕ੍ਰਿਮੀਨਲ ਪਹਿਲੀ ਕੀ?
ਸਰ, ਕਿੰਨੇ
ਹਾਂ, ਇਹਨਾਂ ਦੇ ਕੋਲ ਜੀ ਇਹਨਾਂ ਤੇ ਪਹਿਲੇ ਵੀ ਕੇਸ ਰਜਿਸਟਰਡ ਹੈਗੇ ਆ ਦੋਨਾਂ ਦੇ ਉੱਪਰ, ਪਹਿਲੇ ਵੀ ਇਹਨਾਂ ਤੇ ਜਿਹੜੇ ਪਰਚੇ ਦਰਜ ਹੈਗੇ ਆ ਵੱਖ-ਵੱਖ ਧਾਰਾਵਾਂ ਤੇ, ਸਿੱਧਵਾਂ ਬੇਟ ਥਾਣਾ ਤੇ ਹੋਰ ਵੱਖ-ਵੱਖ ਥਾਣਿਆਂ ਦੇ ਵਿੱਚ ਪਹਿਲੇ ਵੀ ਇਹਨਾਂ ਦੇ ਅਗੇਂਸਟ ਜਿਹੜੇ ਪਰਚੇ ਦਰਜ ਹੈ।
ਸਰ, ਉਸ ਲੇਡੀ ਨੇ ਦੱਸਿਆ ਸੀ ਕਿ ਮੇਰਾ ਘੱਟੋ ਘੱਟ 10 ਲੱਖ ਦਾ ਨੁਕਸਾਨ ਹੈ, ਕੀ ਸਹੀ ਸੀਗਾ?
ਜੀ 10 ਲੱਖ ਤਾਂ ਨਹੀਂ, ਬਟ ਇਹ ਕਰੀਬ 3.5 ਤੋਲੇ ਜਿਹੜਾ ਸੋਨਾ ਬਣਦਾ ਹੈ, ਜੋ ਕਿ ਔਰ ਘੜੀਆਂ ਘੁੜੀਆਂ ਪਾ ਕੇ ਕਰੀਬ 4.5-5 ਲੱਖ ਰੁਪਏ ਦਾ ਜਿਹੜਾ ਸਾਰਾ ਟੋਟਲ ਜਿਹੜਾ ਅਮਾਉਂਟ ਬਣ ਜਾਂਦਾ ਹੈ।
ਸਰ, ਇਹ ਕਿੰਨੇ ਜਣੇ ਸੀ?
ਇਹ ਦੋ ਜਣੇ ਸੀਗੇ ਜੀ।
ਤੇ ਇਹਨਾਂ ਦਾ ਕੋਈ ਹੋਰ ਸਾਥੀ ਵਗੈਰਾ?
ਨਹੀਂ, ਇਹ ਦੋ ਜਣੇ ਸੀ, ਇਹਨਾਂ ਦੋਨਾਂ ਨੇ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ।
ਤੇ ਪਹਿਲੀ ਚੋਰੀ ਦੀ ਰਿਪੋਰਟ ਇਹਨਾਂ ਨੇ ਜਾਂ ਹੋਰ ਵੀ ਇਹਨਾਂ ਨੂੰ ਕੀਤੀ ਹੈ?
ਨਹੀਂ, ਹਜੇ ਤੱਕ ਜਿਹੜਾ ਸਾਡੀ ਜਿਹੜੀ ਇਨਵੈਸਟੀਗੇਸ਼ਨ ਚ ਆਇਆ ਵਾ, ਹਜੇ ਤੱਕ ਜਿਹੜਾ ਇਹੋ ਹੀ ਆਇਆ ਵੀ ਇੱਥੇ ਇਹਨਾਂ ਨੇ ਇਹੋ ਚੋਰੀਆਂ ਕੀਤੀਆਂ। ਬਾਕੀ ਇਹਨਾਂ ਨੇ ਹੋਰ ਪਹਿਲੇ ਇੱਕ ATM ਵੀ ਤੋੜਿਆ ਸੀਗਾ ਤੇ ਹੋਰ ਚੋਰੀ ਦੀਆਂ ਵਾਰਦਾਤਾਂ ਆਪਣੇ ਥਾਂ ਏਰੀਆ ਦੇ ਵਿੱਚ ਕੀਤੀਆਂ ਨੇ, ਉਹਦੇ ਵਿੱਚ ਵੀ ਵਾਂਟਡ ਨੇ।
ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਅਸੀਂ ਜਿਨ੍ਹਾਂ ਦੇ ਕੋਲੋਂ ਆਹ ਬਰਾਮਦ ਕਰ ਲਿਆ, ਇਹਨਾਂ ਦਾ ਹੋਰ ਜਿਹੜਾ ਰਿਮਾਂਡ ਲੈ ਕੇ ਹੋਰ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ ਤੇ ਹੋਰ ਵੀ ਦੇਖਿਆ ਜਾਏਗਾ ਵੀ ਹੋਰ ਕਿਹੜੀ ਕਿਹੜੀ ਵਾਰਦਾਤ ਕੀਤੀ।
ਸਰ, ਇੱਕ ਕਪੂਰਥਲਾ ਰੋਡ ਤੇ 17 ਨੰਬਰ ਵਾਰਡ ਦੇ ਵਿੱਚ ਵੀ ਲੇਡੀ ਨੂੰ ਬੰਨ੍ਹ ਕੇ ਜਿਹੜਾ ਲੁੱਟ ਕੇ ਲੈ ਗਏ ਤੇ ਕੀ ਉਹਨਾਂ ਤੇ ਟ੍ਰੇਸ ਹੋਈ ਚੋਰੀ?
ਹਾਂਜੀ, ਉੱਤੇ ਵੀ ਲੱਗੇ ਆ, ਉਹ ਵੀ ਅਸੀਂ ਜਿਹੜਾ ਉਹ ਉਹ ਵੱਖਰਾ ਹੈ, ਉਹ ਸੁਲਤਾਨਪੁਰ ਲੋਧੀ ਸਾਈਡ, ਗੋਇੰਦਵਾਲ ਸਾਈਡ ਨੂੰ ਉਧਰ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਉਹ ਵੀ ਜਲਦੀ, ਉਸ ਕੁਛ ਚੀਜ਼ਾਂ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦਾ, ਉਹ ਵੀ ਜਲਦੀ ਅਸੀਂ ਜਿਹੜਾ ਉਹ ਟ੍ਰੇਸ ਕਰ ਲਾਂਗੇ।
ਸਰ, ਇਹਨਾਂ ਤੇ ਕੀ ਕਾਰਵਾਈ ਕੀਤੀ?
ਇਹਨਾਂ ਦੇ ਕੇਸ ਰਜਿਸਟਰ ਕੀਤਾ ਗਿਆ ਜੀ, ਰੋਬਰੀ ਦਾ ਕੇਸ ਇਹਨਾਂ ਦੇ ਖਿਲਾਫ ਜਿਹੜਾ ਪਰਚਾ ਆਲਰੇਡੀ ਦਰਜ ਸੀਗਾ, ਉਹਦੇ 'ਚ ਇਹਨਾਂ ਦੀ ਗ੍ਰਿਫਤਾਰੀ ਪਾਈ ਗਈ ਹੈ, ਹੁਣ ਪੁਲਿਸ ਰਿਮਾਂਡ ਤੇ ਲੈ।
ਓਕੇ ਜੀ।